ਵਹਿ ਪ੍ਰਗਟਿਓ ਮਰ ਗੰਬੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅੱਜ ਬਹੁਤ ਹੀ ਸਨਮਾਨਿਤ ਸਤਿਕਾਰਯੋਗ ਮਾਤਾ ਵਿਪਨਪ੍ਰੀਤ ਕੌਰ ਜੀ ਪ੍ਰੇਰਨਾ ਸਦਕਾ ਸਿੱਖ ਨੌਜਵਾਨ ਸੇਵਾ ਸੁਸਾਇਟੀ ਅਤੇ ਜਿਹੜਾ ਚੁਪਹਿਰਾ ਪਰਿਵਾਰ ਹੈ, ਉਹ ਅੱਜ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਜਿਹੜੀ ਹੈ, ਉਸ ਵਾਸਤੇ ਜਾਣ ਵਾਸਤੇ ਸੰਗਤ ਤਿਆਰ ਹੋਈ ਹੈ। ਸੰਗਤਾਂ ਨੇ ਰਲ ਮਿਲ ਕੇ ਅਰਦਾਸ ਕੀਤੀ ਹੈ। ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਕੀਤੀ ਹੈ ਕਿ ਸੱਚੇ ਪਾਤਸ਼ਾਹ, ਆਪ ਜੀ ਨੇ ਕਿਰਪਾ ਕਰਨੀ, ਰਸਤੇ ਵਿੱਚ ਹਰ ਤਰ੍ਹਾਂ ਦੀ ਸਹਾਇਤਾ ਕਰਨੀ। ਜਿਹੜੀਆਂ ਸੰਗਤਾਂ ਗੁਰਦਰਸ਼ਨ ਨੂੰ ਜਾ ਰਹੀਆਂ ਨੇ, ਉਹ ਇਸੇ ਤਰ੍ਹਾਂ ਹੀ ਹੱਸਦੀਆਂ ਖੇਡਦੀਆਂ ਜਾ ਕੇ ਦਰਸ਼ਨ ਮੇਲੇ ਕਰਕੇ ਵਾਪਸੀ ਆਪੋ ਆਪਣੇ ਘਰਾਂ ਚ ਆਉਣ। ਤੋ ਸਤਿਗੁਰ ਮਿਹਰ ਕਰੇ। ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੋਇਆ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਤੜੀ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਹੋਇਓ। ਇਹ ਸਾਰੀ ਸੰਗਤ ਜਿਹੜੀ ਹੈ, ਇਹ ਜਾਪ ਕਰਦੀ ਹੋਈ ਆਪ ਜੀ ਦੇ ਦਰਸ਼ਨ ਦੀਦਾਰਾਂ ਨੂੰ ਜਾ ਰਹੀ ਹੈ। ਸੋ ਆਪ ਜੀ ਨੇ ਮਿਹਰ ਕਰਨੀ, ਬਖਸ਼ਿਸ਼ ਕਰਨੀ, ਖੁਸ਼ੀਆਂ ਖੇੜੇ ਲੈ ਕੇ ਸੰਗਤ ਜਿਹੜੀ ਆ ਆਪੋ ਆਪਣੇ ਘਰੀਂ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਿੰਦਰ ਸਿੰਘ ਊਜਾ, ਮੁੱਖ ਸੇਵਾਦਾਰ, ਸਿੱਖ ਨੌਜਵਾਨ ਸੇਵਾ ਸੁਸਾਇਟੀ ਅਤੇ ਚੁਪਹਿਰਾ ਪਰਿਵਾਰ। ਸਿੱਖ ਨੌਜਵਾਨ ਸੇਵਾ ਸੁਸਾਇਟੀ ਅਤੇ ਚੁਪਹਿਰਾ ਪਰਿਵਾਰ ਵੱਲੋਂ 14ਵੀਂ ਯਾਤਰਾ ਸੱਚਖੰਡ ਸ੍ਰੀ ਹਜੂਰ ਸਾਹਿਬ, ਤਕਰੀਬਨ 14 ਸਾਲਾਂ ਤੋਂ ਗੁਰੂ ਦੀ ਕਿਰਪਾ ਨਾਲ ਇਹ ਰੇਲ ਗੱਡੀ ਰਾਹੀਂ ਅਸੀਂ ਹਜੂਰ ਸਾਹਿਬ ਯਾਤਰਾ ਲੈ ਕੇ ਜਾਂਦੇ ਹਾਂ। ਤੇ ਇਸ ਵਾਰੀ ਲੁਧਿਆਣੇ ਸ਼ਹਿਰ ਤੋਂ ਟਿਕਟਾਂ ਨਾ ਮਿਲਣ ਕਰਕੇ ਧੂਰੀ ਤੋਂ ਟ੍ਰੇਨ ਫੜ ਰਹੇ ਹਾਂ। ਸਾਡੀ ਸ਼ਾਮ ਦੀ ਟ੍ਰੇਨ ਹੈ ਤੇ ਉੱਥੇ ਜਾ ਕੇ ਅਸੀਂ ਸੱਚਖੰਡ, ਨਾਨਕ ਝੀਰਾ ਅਤੇ ਲੋਕਲ ਗੁਰਦੁਆਰਿਆਂ ਦੇ ਸੰਗਤਾਂ ਨੂੰ ਦਰਸ਼ਨ ਕਰਾਈਦੇ ਹੈ। ਤੇ ਗੁਰੂ ਦੀ ਕਿਰਪਾ ਨਾਲ ਇਹ ਯਾਤਰਾ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਦੀਆਂ ਪ੍ਰੇਰਨਾ, ਮਹਾਂਪੁਰਸ਼ਾਂ ਦੀਆਂ ਅਤੇ ਸਤਿਕਾਰਯੋਗ ਮਾਤਾ ਵਿਪਨਪ੍ਰੀਤ ਕੌਰ ਜੀ ਦੀਆਂ ਅਸੀਸਾਂ ਸਦਕਾ ਇਹ ਤਕਰੀਬਨ 14 ਸਾਲ ਤੋਂ ਯਾਤਰਾ ਜਾ ਰਹੀ ਹੈ। ਤੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਤਕਰੀਬਨ ਤੁਸੀਂ ਸਮਝ ਲਓ ਵੀ ਇਹ ਹਫ਼ਤੇ 10 ਦਿਨ ਤੋਂ 300-400 ਸੀਟਾਂ ਅਸੀਂ ਮੋੜੀਆਂ ਨੇ, ਕਿਉਂਕਿ ਅਸੀਂ ਇੱਕੋ ਹੀ ਮਨੋਰਥ ਰੱਖਿਆ, 100, 125 ਸੰਗਤ ਨੂੰ ਲਿਜਾਣਾ, ਬਹੁਤੀ ਸੰਗਤ ਨਹੀਂ ਲਿਜਾਈਦੀ, ਤਾਂ ਜੋ ਅਰੇਂਜਮੈਂਟ ਹੋ ਜਾਵੇ। ਰਸਤੇ 'ਚ ਵੀ ਸੰਗਤਾਂ ਦੇ ਲੰਗਰ ਪਾਣੀ ਦੇ ਪ੍ਰਬੰਧ, ਚਾਹ ਪਾਣੀ ਦੇ ਸਾਰੇ ਪ੍ਰਬੰਧ, ਗੁਰੂ ਦੀ ਕਿਰਪਾ ਨਾਲ ਸਾਰੀਆਂ ਸੰਗਤਾਂ ਦਾ ਸਾਰਾ ਪ੍ਰਬੰਧ ਮਹਾਰਾਜ ਦੀ ਕਿਰਪਾ ਨਾਲ।
ਸਰ, ਕਿੰਨੇ ਦਿਨ ਦਾ ਟੂਰ ਹੈ ਤੇ ਕਿੰਨੇ ਯਾਤਰੀ ਜਾ ਰਹੇ ਨੇ?
ਇਹ 8 ਦਿਨ ਦਾ ਪ੍ਰੋਗਰਾਮ ਹੈ ਸਾਰਾ। ਅੱਜ ਮੰਗਲਵਾਰ ਹੈ, ਅਗਲੇ ਮੰਗਲਵਾਰ ਸਾਡੀ ਵਾਪਸੀ ਹੈ ਤੇ ਤਕਰੀਬਨ 100, 125 ਸੰਗਤ ਹੈ ਸਾਡੇ ਨਾਲ ਜਿਹੜੀ ਜਾ ਰਹੀ ਹੈ। ਅਲੱਗ-ਅਲੱਗ ਲੁਧਿਆਣਾ ਸ਼ਹਿਰ ਦੇ ਅਲੱਗ-ਅਲੱਗ ਸਥਾਨਾਂ ਤੋਂ ਸੰਗਤ ਸਾਡੇ ਨਾਲ ਜਾ ਰਹੀ ਹੈ ਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈ। ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਜੂਨ ਦਾ ਮਹੀਨਾ ਆਉਣ ਵਾਲਾ, ਤਾਂ ਸਾਨੂੰ 2-3 ਮਹੀਨੇ ਪਹਿਲੇ ਕੰਟੈਕਟ ਕਰਨਾ ਸ਼ੁਰੂ ਕਰ ਦਿੰਦੇ ਨੇ ਵੀ ਯਾਤਰਾ 'ਚ ਸਾਡਾ ਨਾਮ ਜ਼ਰੂਰ ਲਿਖੋ। ਤੇ ਸਾਡਾ ਵੀ ਇੱਕੋ ਹੀ ਮਨੋਰਥ ਹੁੰਦਾ ਵੀ ਸੰਗਤ ਉਹ ਲਿਜਾਣੀ ਹੈ ਜਿਹੜੀ ਨਾਮ ਜਪਦੀ ਜਾਵੇ। ਗੱਲਾਂ ਮਾਰਨ ਵਾਲੇ ਨਹੀਂ ਲਿਜਾਣੇ, ਗੱਲਾਂ ਮਾਰਨ ਵਾਲੇ ਹੋਰ ਜਥੇ ਬਥੇਰੇ ਜਾਂਦੇ ਨੇ। ਅਸੀਂ ਚੁਪਹਿਰਾ ਪਰਿਵਾਰ ਵੱਲੋਂ ਜਾ ਰਹੇ, ਰਸਤੇ 'ਚ ਵੀ ਚੁਪਹਿਰੇ ਕੱਟਦੇ ਜਾਣਾ, ਬਾਣੀ ਪੜ੍ਹਦੇ ਜਾਣਾ, ਕੀਰਤਨ ਕਰਦੇ ਜਾਣਾ, ਕਿਉਂਕਿ ਸਾਨੂੰ ਮਹਾਂਪੁਰਸ਼ਾਂ ਵੱਲੋਂ ਸੁਮੱਤ ਹੀ ਇਹੀ ਹੈ।